ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਅਸੀਂ ਗੱਲ ਕਰਾਂਗੇ ਇਸ ਵਿਸ਼ੇ ਦੇ ਉੱਤੇ ਕਿ ਅੱਜ ਜੋ ਵੀ ਪੰਜਾਬ 'ਚ ਚੱਲ ਰਿਹਾ, ਤੁਹਾਨੂੰ ਬਹੁਤ ਜ਼ਿਆਦਾ ਤਾਦਾਦ 'ਚ ਪਾਸਟਰ, ਅਪੋਸਟਲ ਤੇ ਪ੍ਰੋਫਟ ਨਜ਼ਰ ਆ ਰਹੇ ਨੇ। ਤੇ ਸਾਡੇ ਵਿੱਚ ਅੱਜ ਬ੍ਰਦਰ ਰਾਜਕੁਮਾਰ ਜੀ ਨੇ, ਪ੍ਰਭੂ ਦੀ ਸੇਵਾ ਕਰਦੇ ਨੇ, ਇਹ ਪ੍ਰਭੂ ਦੇ ਦਾਸ ਨੇ। ਸੋ ਅੱਜ ਅਸੀਂ ਇਹਨਾਂ ਦੇ ਕੋਲੋਂ ਬਾਈਬਲ 'ਚੋਂ ਦੇਖਾਂਗੇ, ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਕਿ ਅੱਜ ਪੰਜਾਬ ਦੇ ਵਿੱਚ ਤੁਹਾਨੂੰ ਵਿਸ਼ਵਾਸੀ ਘੱਟ ਤੇ ਪਾਸਟਰ, ਅਪੋਸਟਲ, ਵਰਸ਼ਿਪਰ ਤੇ ਇਹ ਇਹ ਸਭ ਤੁਹਾਨੂੰ ਜ਼ਿਆਦਾ ਤਾਦਾਦ 'ਚ ਨਜ਼ਰ ਆਉਂਦੇ ਨੇ। ਤੋ ਅਸੀਂ ਅੱਜ ਬਾਈਬਲ 'ਚੋਂ ਦੇਖਾਂਗੇ ਕਿ ਸੱਚਮੁੱਚ ਯਾਰ ਇਹ ਸਭ ਪ੍ਰਭੂ ਦੇ ਵੱਲੋਂ ਆ? ਇਹ ਅੱਜ ਜੋ ਵੀ ਕੁਝ ਹੋ ਰਿਹਾ, ਕਿ ਇਹ ਪ੍ਰਭੂ ਦੇ ਵੱਲੋਂ ਆ? ਕਿਉਂਕਿ ਅੱਜ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜੋ ਪਾਸਟਰ, ਅਪੋਸਟਲ ਜਾਂ ਪ੍ਰੋਫਟ ਬਣੇ ਨੇ, ਇਹਨਾਂ ਦੇ ਵਿੱਚੋਂ ਬੜਿਆਂ ਦੇ ਐਸੇ ਕੰਮ ਨਜ਼ਰ ਆਉਂਦੇ ਨੇ ਸਾਹਮਣੇ ਜਦੋਂ ਕਿ ਜਿਹਦੇ ਨਾਲ ਕਿ ਯੀਸ਼ੂ ਮਸੀਹ ਦੇ ਨਾਮ ਦੀ ਬਦਨਾਮੀ ਹੋ ਰਹੀ ਆ।
ਹੂੰ।
ਤੋ ਅਸੀਂ ਬਦਨਾਮੀ ਦਾ ਕਾਰਨ ਨਹੀਂ ਬਣਨਾ, ਬਲਕਿ ਜਿਹੜੇ ਪ੍ਰਭੂ ਦੇ ਵੱਲੋਂ ਹੁੰਦੇ ਆ, ਉਹ ਹਮੇਸ਼ਾ ਪ੍ਰਭੂ ਦਾ ਨਾਮ ਉੱਚਾ ਕਰਦੇ ਆ ਤੇ ਪ੍ਰਭੂ ਦੇ ਨਾਮ ਦੀ ਵਡਿਆਈ ਹੁੰਦੀ ਉਹਨਾਂ ਦੇ ਕੰਮਾਂ ਦੇ ਕਰਕੇ। ਲੇਕਿਨ ਅੱਜ ਤੁਸੀਂ ਦੇਖਿਆ ਪਾਸਟਰਸ ਦੇ ਕਰਕੇ, ਅਪੋਸਟਲਸ ਦੇ, ਪ੍ਰੋਫਟਸ ਦੇ ਕਰਕੇ ਬਦਨਾਮੀ ਹੋ ਰਹੀ ਹੈ। ਲੋਕ ਯੀਸ਼ੂ ਮਸੀਹ ਨੂੰ ਵੀ ਅਨਿਆ ਜਾਤੀ ਲੋਕ ਟਾਰਗੇਟ ਕਰਦੇ ਕਰ ਰਹੇ ਨੇ ਅੱਜ, ਹਨਾ? ਕਿਉਂ? ਕਿਉਂਕਿ ਅਸੀਂ ਆਪਣੀ ਮਰਜ਼ੀ ਨਾਲ ਸ਼ਾਇਦ ਬਣ ਬੈਠੇ ਹਾਂ ਪ੍ਰਭੂ ਦੇ ਦਾਸ, ਲੇਕਿਨ ਪ੍ਰਭੂ ਨੇ ਸ਼ਾਇਦ ਸਾਨੂੰ ਖੜਾ ਨਹੀਂ ਕੀਤਾ। ਤਾਂ ਇਸ ਲਈ ਅ- ਅਸੀਂ ਕਿੱਦਾਂ ਪਰਖ ਸਕਦੇ ਹਾਂ, ਕਿੱਦਾਂ ਪਹਿਚਾਣ ਸਕਦੇ ਹਾਂ ਕਿ ਇਹ ਚਰਚ ਜਾਂ ਇਹ ਪਾਸਟਰ ਜਾਂ ਇਹ ਮਿਨਿਸਟਰੀ ਪ੍ਰਭੂ ਦੇ ਵੱਲੋਂ ਹੈ ਜਾਂ ਨਹੀਂ ਹੈ? ਸੋ ਅੱਜ ਅਸੀਂ ਸਾਡੇ ਵਿੱਚ ਬ੍ਰਦਰ ਰਾਜਕੁਮਾਰ ਜੀ ਨੇ, ਅਸੀਂ welcome ਕਰਦੇ ਤੁਹਾਡਾ, ਜੈ ਮਸੀਹ ਦੀ ਜੀ।
ਹਾਂਜੀ, ਜੈ ਮਸੀਹ ਦੀ।
ਸੋ ਅਸੀਂ ਸਭ ਲੋਕ ਜ਼ਰੂਰ ਅੱਜ ਬਾਈਬਲ ਚੋਂ ਦੇਖਾਂਗੇ ਕਿ ਸੱਚਮੁੱਚ ਹਰ ਬਾਈਬਲ ਫੜਨ ਵਾਲਾ, ਹਰ ਯੀਸ਼ੂ ਮਸੀਹ ਦੀ ਗੱਲ ਕਰਨ ਵਾਲਾ, ਹਰ ਯੀਸ਼ੂ ਮਸੀਹ ਦਾ ਨਾਮ ਲੈਣਾ ਲੈਣ ਵਾਲਾ ਕੀ ਸੱਚਮੁੱਚ ਪ੍ਰਭੂ ਦਾ ਦਾਸ ਹੈ? ਸੋ ਅਸੀਂ ਅੱਜ ਇਹਨਾਂ ਦੇ ਕੋਲੋਂ ਜ਼ਰੂਰ ਬਾਈਬਲ ਚੋਂ ਦੇਖਾਂਗੇ।
ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਸੱਚਮੁੱਚ ਪਰਮੇਸ਼ਵਰ ਦਾ ਧੰਨਵਾਦ ਹੈ ਕਿ ਪ੍ਰਭੂ ਨੇ ਸਾਨੂੰ ਆਪਣੇ ਵਚਨ ਤੇ ਗੱਲਬਾਤ ਦੇ ਲਈ ਇਕੱਠੇ ਹੋਣ ਲਈ ਫਜ਼ਲ ਦਿੱਤਾ। ਤੇ ਮੈਂ ਚਾਹੂੰਗਾ ਕਿ ਆਪਾਂ ਪਹਿਲਾਂ ਇੱਕ ਵਚਨ ਪੜ੍ਹੀਏ। ਪਹਿਲਾ ਹੀ ਯੋਹੰਨਾ ਚਾਰ ਚੈਪਟਰ, ਉਹਦੇ ਪਹਿਲੇ ਤੇ ਦੂਸਰੇ ਵਚਨ ਨੂੰ ਆਪਾਂ ਪੜਾਂਗੇ, ਫਿਰ ਅੱਗੇ ਆਪਾਂ ਗੱਲ ਕਰਾਂਗੇ।
ਸੋ ਇੱਥੇ ਲਿਖਿਆ, आत्माओं को परखो। हे प्रियो, हर एक आत्मा की प्रतीति ना करो, वरन आत्माओं को परखो कि वह प्रभु की ओर से है या नहीं, क्योंकि बहुत से झूठे भविष्यवक्ता जगत में निकल खड़े हुए हैं। परमेश्वर का आत्मा तुम इस रीति से पहचान सकते हो, जो आत्मा मान लेती है कि यीशु मसीह शरीर में होकर आया है, वह परमेश्वर की ओर से है। हालेलुया।
ਹਾਲੇਲੂਇਆ। ਤੋ ਆਪਾਂ ਇੱਥੇ ਦੇਖਦੇ ਹਾਂ ਕਿ ਪਹਿਲੇ ਹੀ ਵਚਨ 'ਚ ਲਿਖਿਆ ਕਿ ਹਰ ਆਤਮਾ ਦੀ ਪ੍ਰਤੀਤ ਨਾ ਕਰੋ। ਹਾਲੇਲੂਇਆ।
ਹਾਲੇਲੂਇਆ।
ਅੱਜ ਦੇਖਿਆ ਜਾਵੇ ਕਿ ਸੱਚਮੁੱਚ ਸਭ ਜਗ੍ਹਾ ਤੇ ਬੋਲਿਆ ਤੇ ਇਹੀ ਜਾਂਦਾ ਕਿ ਆਤਮਾ ਦਾ ਕੰਮ, ਆਤਮਾ ਦਾ ਕੰਮ। ਹਾਲੇਲੂਇਆ। ਪਰ ਕਿਹੜੇ ਆਤਮਾ ਦਾ ਕੰਮ? ਕਿਉਂਕਿ ਬਾਈਬਲ ਸਾਫ਼ ਦੱਸਦੀ, ਹਰ ਆਤਮਾ ਦੀ ਪ੍ਰਤੀਤ, ਹਰ ਆਤਮਾ ਤੇ ਵਿਸ਼ਵਾਸ ਨਾ ਕਰੋ, ਬਲਕਿ ਆਤਮਾਵਾਂ ਨੂੰ ਪਰਖੋ। ਇਹਦਾ ਮਤਲਬ ਆਤਮੇ ਬਹੁਤ ਸਾਰੇ ਆ। ਇਹ ਜਿਹੜਾ ਵਚਨ ਹੈ, ਇਹ ਕਿਸੇ ਅੰਨੇ ਜਾਤੀ ਲੋਕਾਂ ਨੂੰ ਲਿਖਿਆ ਨਹੀਂ ਗਿਆ। ਪਰਮੇਸ਼ਵਰ ਦੇ ਦਾਸ ਯੋਹੰਨਾ ਦੇ ਦੁਆਰਾ ਔਰ ਪਵਿੱਤਰ ਆਤਮਾ ਨੇ ਕਲੀਸਿਆ ਦੇ ਲਈ ਯੋਹੰਨਾ ਨੂੰ ਦਿੱਤਾ ਆ। ਹਾਲੇਲੂਇਆ। ਔਰ ਇਹ ਵਚਨ ਕਲੀਸਿਆ ਨੂੰ ਲਿਖਿਆ ਗਿਆ ਕਿ ਹਰ ਆਤਮਾ ਦੀ ਸੱਚਮੁੱਚ ਪ੍ਰਤੀਤ ਜਾਂ ਵਿਸ਼ਵਾਸ ਨਾ ਕਰੋ, ਬਲਕਿ ਆਤਮਾਵਾਂ ਨੂੰ ਪਰਖੋ। ਹਾਲੇਲੂਇਆ। ਤੇ ਫਿਰ
ਸੋ ਪਾਸਟਰ ਜੀ, ਜਿੱਦਾਂ ਹਰ ਇੱਕ ਪਾਸਟਰ ਕਹਿੰਦਾ ਕਿ ਇਹ ਪ੍ਰਭੂ ਦੇ ਵੱਲੋਂ ਆ, ਹਰ ਇੱਕ ਪਾਸਟਰ ਕਹਿੰਦਾ ਕਿ ਸਾਡੇ ਕੋਲ ਪਵਿੱਤਰ ਆਤਮਾ, ਤੇ ਅਸੀਂ ਕਿੱਦਾਂ ਪਰਖ ਸਕਦੇ ਹਾਂ ਕਿ ਸੱਚਮੁੱਚ ਉਹ ਪਵਿੱਤਰ ਆਤਮਾ ਹੈ ਜਾਂ ਨਹੀਂ ਹੈ?
ਕਿਉਂਕਿ ਇੱਧਰ ਆਪਾਂ ਦੇਖਦੇ ਹਾਂ ਕਿ ਸਾਫ਼ ਦੂਸਰਾ ਜਦੋਂ ਦੂਸਰੇ ਵਚਨ ਨੂੰ ਆਪਾਂ ਪੜ੍ਹਦੇ ਹਾਂ ਤਾਂ ਉੱਧਰ ਲਿਖਿਆ ਕਿ ਪਰਮੇਸ਼ਰ ਦੇ ਵੱਲੋਂ ਕਿਹੜਾ ਆਤਮਾ ਜੋ ਇਹ ਮੰਨ ਲੈਂਦਾ ਕਿ ਪ੍ਰਭੂ ਯੀਸ਼ੂ ਮਸੀਹ ਦੇਹ ਚ ਹੋ ਕੇ ਆਇਆ, ਯਾਨੀ ਦੇਹ ਧਾਰ ਕੇ ਆਇਆ, ਮਨੁੱਖੀ ਦੇਹ। ਹਾਲੇਲੂਇਆ।
ਹਾਲੇਲੂਇਆ।
ਹੁਣ ਇੱਧਰ ਅਸੀਂ ਰੁਕਾਂਗੇ ਕਿਉਂਕਿ ਇੱਧਰ ਇਹ ਵੀ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਇਹ ਤਾਂ ਅੱਜ ਜੋ ਵੀ ਕੋਈ ਬਾਈਬਲ ਲੈ ਕੇ ਖੜਾ ਹੁੰਦਾ, ਹਰ ਇੱਕ ਕਹਿ ਰਿਹਾ ਪ੍ਰਭੂ ਯੀਸ਼ੂ ਮਸੀਹ ਬਾਰੇ ਕਿ ਯੀਸ਼ੂ ਮਸੀਹ ਆਏ, ਲੇਕਿਨ ਦੇਹ ਧਾਰ ਕੇ ਆਏ, ਇਹਦੇ ਚ ਫਰਕ ਆ ਬਹੁਤ ਜ਼ਿਆਦਾ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਪ੍ਰਭੂ ਯੀਸ਼ੂ ਮਸੀਹ ਜਦੋਂ ਮਨੁੱਖੀ ਦੇਹ ਚ ਨਹੀਂ ਵੀ ਆਏ, ਕਿਉਂਕਿ ਯੀਸ਼ੂ ਮਸੀਹ ਕੋਈ ਸੱਚਮੁੱਚ ਨਬੀ ਨਹੀਂ ਆ, ਯੀਸ਼ੂ ਮਸੀਹ ਖੁਦ ਹੀ ਪਰਮੇਸ਼ਵਰ ਆ।
Hallelujah.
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 ਤੇ ਇੱਧਰ ਹਲੇ ਯੀਸ਼ੂ ਮਸੀਹ ਜਦੋਂ ਨਹੀਂ ਵੀ ਦੇਹ ਧਾਰ ਕੇ ਆਏ, ਉਦੋਂ ਤੱਕ ਵੀ ਬਹੁਤ ਸਾਰੇ ਨਬੀਆਂ ਦੇ ਦੁਆਰਾ ਪਰਮੇਸ਼ਵਰ ਨੇ ਆਪਣੀ ਸ਼ਕਤੀ ਨੂੰ ਪ੍ਰਗਟ ਕੀਤਾ। ਬਹੁਤ ਸਾਰੇ ਨਬੀਆਂ ਦੇ ਦੁਆਰਾ ਪਰਮੇਸ਼ਰ ਨੇ ਵੱਡੇ ਵੱਡੇ ਕੰਮ ਕਰਕੇ ਦਿਖਾਏ ਉਸ ਸਮੇਂ ਵੀ। ਤੇ ਫਿਰ ਯੀਸ਼ੂ ਮਸੀਹ ਨੂੰ ਧਰਤੀ ਤੇ ਆਉਣ ਦੀ ਕੀ ਲੋੜ ਸੀ ਦੇਹ ਧਾਰ ਕੇ? ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਕਿੰਨੇ ਸਾਰੇ ਨਬੀਆਂ, ਏਲੀਆ ਨੂੰ ਅੱਜ ਤੁਸੀਂ ਦੇਖੋ, ਉਸਨੇ ਸੱਚਮੁੱਚ ਬਾਲ ਦੇ ਪੁਜਾਰੀਆਂ ਦੇ ਸਾਹਮਣੇ ਸਾਢੇ ਚਾਰ ਸੌ ਬਾਲ ਦੇ ਪੁਜਾਰੀ ਔਰ ਕੱਲਾ ਹੀ ਇੱਕ ਯਹੋਵਾ ਦਾ ਨਬੀ ਖੜਾ ਹੋ ਗਿਆ, ਕਹਿੰਦਾ ਅੱਜ ਮੈਂ ਤੁਹਾਨੂੰ ਦੱਸਾਂਗਾ, ਅਗਰ ਬਾਲ ਪਰਮੇਸ਼ਵਰ ਆ ਤਾਂ ਤੁਸੀਂ ਪ੍ਰਗਟ ਕਰੋ, ਅਗਰ ਯਹੋਵਾ ਪਰਮੇਸ਼ਵਰ ਆ ਤਾਂ ਮੈਂ ਪ੍ਰਗਟ ਕਰਾਂਗਾ। ਔਰ ਸਭਨਾਂ ਦੇ ਸਾਹਮਣੇ ਅੱਗ ਉਤਾਰ ਦਿੱਤੀ ਔਰ ਏਦਾਂ ਦਾ ਅਧਿਕਾਰ ਰੱਖਿਆ ਏਲੀਆ ਨੇ ਕਿ ਆਕਾਸ਼ ਨੂੰ ਬੰਦ ਕੀਤਾ ਔਰ ਆਕਾਸ਼ ਨੂੰ ਖੋਲ ਦਿੱਤਾ। ਪਰਮੇਸ਼ਵਰ ਨੇ ਅਧਿਕਾਰ ਦੇ ਕੇ ਰੱਖਿਆ ਏਲੀਆ ਨੂੰ, ਮੁਰਦੇ ਤੱਕ ਜਿਉਂਦੇ ਕੀਤੇ। ਹਾਲੇਲੂਇਆ।
ਹਾਲੇਲੂਇਆ।
ਤੇ ਸੱਚਮੁੱਚ ਅਸੀਂ ਦੇਖਦੇ ਉਦੋਂ ਤੱਕ ਯੀਸ਼ੂ ਮਸੀਹ ਦੇਹ ਧਾਰ ਕੇ ਧਰਤੀ ਤੇ ਨਹੀਂ ਆਏ ਔਰ ਉਸ ਤੋਂ ਪਹਿਲਾਂ ਹੀ ਨਬੀਆਂ ਨੇ ਪਰਮੇਸ਼ਵਰ ਦੀ ਸ਼ਕਤੀ ਨੂੰ ਪ੍ਰਗਟ ਕੀਤਾ। ਅੱਜ ਬਹੁਤ ਸਾਰੇ ਲੋਕ ਜੋ ਯੀਸ਼ੂ ਮਸੀਹ ਨੂੰ ਦੇਹ ਧਾਰ ਕੇ ਕਿਉਂ ਆਏ, ਧਰਤੀ ਤੇ ਕਿਉਂ ਆਉਣਾ ਪਿਆ, ਇਹ ਤਾਂ ਪ੍ਰਗਟ ਨਹੀਂ ਕਰ ਰਹੇ, ਬਲਕਿ ਇਹ ਹੀ ਲੱਗੇ ਹੋਏ ਯਿਸੂ ਮਸੀਹ ਦੇ ਕੋਲ ਆਓ ਤੇ ਤੁਹਾਨੂੰ ਆਹ ਮਿਲ ਜੇਗਾ, ਉਹ ਹੋ ਜਾਏਗਾ ਜਾਂ ਆਹ ਹੋ ਜਾਏਗਾ, ਆਹ ਚਿੰਨ੍ਹ ਚਮਤਕਾਰ, ਉਹ ਜੇ ਉਹ। ਹਾਲੇਲੂਇਆ।
ਹਾਲੇਲੂਇਆ।
ਪਰ ਤੁਸੀਂ ਕਿੱਦਾਂ ਪਰਖੋਗੇ ਕਿ ਪਹਿਲਾ ਜਿਹੜਾ ਉਹਨਾਂ ਦੀ ਅੱਜ ਜੋ ਵੀ ਕੋਈ ਸੇਵਕਾਈ ਕਰ ਰਿਹਾ, ਉਹਦੀ ਸਭ ਤੋਂ ਪਹਿਲਾਂ ਜਿਹੜਾ ਪਹਿਲਾ ਕੰਮ ਆ ਉਹ ਕਿਹੜਾ ਆ? ਕਿਉਂਕਿ ਜੋ ਪਹਿਲਾ ਕੰਮ ਆ, ਯਿਸੂ ਮਸੀਹ ਦੇਹ ਧਾਰ ਕੇ ਆਏ ਕਿਉਂ? ਕਿਉਂਕਿ ਅੱਜ ਦੇਹ ਧਾਰ ਕੇ ਆਉਣ ਦਾ ਮਤਲਬ ਯਿਸੂ ਮਸੀਹ ਕੋਈ ਨਬੀ ਨਹੀਂ ਆ, ਏਲੀਆ ਦੀ ਤਰ੍ਹਾਂ, ਅਲੀਸ਼ਾ ਦੀ ਤਰ੍ਹਾਂ ਜਾਂ ਮੂਸਾ ਦੀ ਤਰ੍ਹਾਂ। ਮੂਸਾ ਨੇ ਸਮੁੰਦਰ ਨੂੰ ਦੋ ਭਾਗ ਕੀਤਾ ਔਰ ਉਹਨਾਂ ਦੀ ਤਰ੍ਹਾਂ ਕੋਈ ਨਬੀ ਨਹੀਂ ਆ। ਪਰ ਪ੍ਰਭੂ ਯੀਸ਼ੂ ਮਸੀਹ ਦੇਹ ਧਾਰ ਕੇ ਜਦੋਂ ਆਏ ਤੇ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਇੰਨਾ ਛੋਟਾ ਕੀਤਾ, ਇੰਨਾ ਦੀਨ ਕੀਤਾ, ਨਮਰ ਕੀਤਾ ਕਿ ਉਹ ਪਰਮੇਸ਼ਵਰ ਤੋਂ ਮਨੁੱਖੀ ਹਾਲਤ ਦੇ ਵਿੱਚ ਆ ਗਏ। ਹਾਲੇਲੂਇਆ।
ਹਾਲੇਲੂਇਆ।
ਇਹ ਮਨੁੱਖ ਦੇ ਨਾਲ, ਇਹ ਪਾਪੀ ਮਨੁੱਖ ਨਾਲ ਪ੍ਰੇਮ ਆ ਪਰਮੇਸ਼ਵਰ ਦਾ ਕਿ ਉਹਦੇ ਲਈ ਮਨੁੱਖ ਬਣ ਕੇ ਧਰਤੀ ਤੇ ਆਏ, ਕਿਉਂਕਿ ਵਚਨ 'ਚ ਲਿਖਿਆ ਯੋਹੰਨਾ ਦੀ ਅੰਜੀਲ ਪਹਿਲਾ ਹੀ ਚੈਪਟਰ, ਉਹਦੇ ਪਹਿਲੇ ਹੀ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਆਦ ਵਿੱਚ ਵਚਨ ਸੀ। ਉਹ ਵਚਨ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਵਚਨ ਪਰਮੇਸ਼ਵਰ ਦੇ ਨਾਲ ਸੀ ਔਰ ਵਚਨ ਹੀ ਪਰਮੇਸ਼ਵਰ ਸੀ।
ਪਰਮੇਸ਼ਰ ਸੀ।
ਪਰ ਉਦੋਂ ਤੱਕ ਪ੍ਰਭੂ ਯੀਸ਼ੂ ਮਸੀਹ ਨੇ ਅਗਰ ਇਹੀ ਸਭ ਕੁਝ ਕਰਨਾ ਸੀ ਜਾਂ ਇਸ ਤਰੀਕੇ ਨਾਲ ਹੀ ਪ੍ਰਗਟ ਕਰਨਾ ਕਿ ਮੈਂ ਪਰਮੇਸ਼ਵਰ ਹਾਂ, ਤਾਂ ਸੱਚਮੁੱਚ ਫਿਰ ਪ੍ਰਭੂ ਯੀਸ਼ੂ ਮਸੀਹ ਨੂੰ ਖੁਦ ਨੂੰ ਦੇਹ ਧਾਰ ਕੇ ਆਉਣ ਦੀ ਜ਼ਰੂਰਤ ਨਹੀਂ ਸੀ। ਹਾਲੇਲੂਇਆ।
ਹਾਲੇਲੂਇਆ।
ਪਰ ਦੇਹ ਧਾਰ ਕੇ ਕਿਉਂ ਆਏ? ਇੰਨਾ ਸਭ ਤੋਂ ਪਹਿਲੀ ਗੱਲ ਹੀ ਕਿ ਉਹ ਦੀਨ ਹੋ ਗਏ, ਨਮਰ ਹੋ ਗਏ। ਅੱਜ ਬਹੁਤ ਸਾਰੇ ਸੇਵਕ ਆ ਜਿਹੜੇ ਲੋਕਾਂ ਨੂੰ ਜੈ ਮਸੀਹ ਵੀ ਕਰਨਾ ਨਹੀਂ ਚਾਹੁੰਦੇ, ਮਿਲਣਾ ਵੀ ਨਹੀਂ ਚਾਹੁੰਦੇ।
ਨਹੀਂ ਚਾਹੁੰਦਾ, ਨਹੀਂ ਚਾਹੁੰਦਾ।
ਹਾਲੇਲੂਇਆ।
ਹਾਲੇਲੂਇਆ।
ਔਰ ਉਹ ਬਹੁਤ ਸਾਰੇ ਘਮੰਡ ਨਾਲ ਭਰੇ ਹੋਏ ਆ ਕਿ ਸਾਡੇ ਕੋਲ ਆਹ ਸ਼ਕਤੀ ਆ, ਸਾਡੇ ਕੋਲ ਇੰਨੇ ਲੋਕ ਆ ਜਾਂ ਜੇ ਜਾਂ ਉਹ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯੀਸ਼ੂ ਮਸੀਹ ਜੋ ਖੁਦ ਪਰਮੇਸ਼ਰ ਆ, ਉਹ ਸ੍ਰਿਸ਼ਟੀ ਕਰਤਾ ਆ, ਉਹ ਇੰਨਾ ਛੋਟਾ ਬਣੇ ਕਿ ਉਹ ਸੱਚਮੁੱਚ ਮਨੁੱਖੀ ਦੇਹ ਦੇ ਵਿੱਚ ਆ ਗਏ। ਔਰ ਜਦੋਂ ਸਲੀਬ ਤੇ ਆ ਪ੍ਰਭੂ ਯੀਸ਼ੂ ਮਸੀਹ, ਤਾਂ ਸੱਚਮੁੱਚ ਅੱਜ ਕਿੰਨੇ ਅੰਨੇ ਜਾਤੀ ਲੋਕ ਵੀ ਸਵਾਲ ਚੁੱਕਦੇ, ਉਹ ਤਾਂ ਆਪਣੇ ਆਪ ਨੂੰ ਬਚਾ ਨਹੀਂ ਸਕਿਆ, ਉਹ ਤਾਂ ਆਪਣੇ ਆਪ ਨੂੰ ਹੀ।
ਬਚਾ ਨਹੀਂ ਸਕਿਆ।
ਤੇ ਜੇ ਪ੍ਰਭੂ ਆਪਣੀ ਸਾਮਰਥ ਨੂੰ, ਸ਼ਕਤੀ ਨੂੰ ਹੀ ਪ੍ਰਗਟ ਕਰਦੇ ਤੇ ਕਿਸੇ 'ਚ ਇੰਨੀ ਹਿੰਮਤ ਨਹੀਂ ਆ, ਕਿਸੇ ਸਵਰਗਦੂਤ 'ਚ ਹਿੰਮਤ ਨਹੀਂ ਆ ਕਿ ਕੋਈ ਉਹਦੀ ਜਾਨ ਕੱਢ ਲਵੇ, ਉਹਦੇ ਆਤਮਾ ਨੂੰ ਲੈ ਲੈਂਦਾ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਖੁਦ ਬੋਲਦੇ, ਮੈਂ ਹੇ ਪਿਤਾ ਮੈਂ ਆਪਣਾ ਆਤਮਾ ਤੈਨੂੰ ਸੌਂਪਦਾ ਆ। ਯਾਨੀ ਉਹ ਆਏ ਕਿਉਂ ਧਰਤੀ ਤੇ ਦੇਹ ਧਾਰ ਕੇ? ਮਨੁੱਖ ਦੇ ਪਾਪਾਂ ਦੀ ਮਾਫੀ ਦੇ ਲਈ। ਅੱਜ ਕੋਈ ਇਸ ਕਰਕੇ ਯੀਸ਼ੂ ਮਸੀਹ ਦੇ ਪਿੱਛੇ ਚੱਲ ਰਿਹਾ ਜਾਂ ਅੱਜ ਇਸ ਕਰਕੇ ਉਹ ਯੀਸ਼ੂ ਦੇ ਪਿੱਛੇ ਨਹੀਂ, ਇੱਕ ਪਾਸਟਰ ਦੇ ਪਿੱਛੇ ਇਸ ਲਈ ਚੱਲ ਰਿਹਾ ਕਿ ਮੇਰੇ ਪਾਸਟਰ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ, ਆਹ ਹੁੰਦਾ ਉੱਥੇ, ਉਹ ਹੁੰਦਾ।
ਹਾਲੇਲੂਇਆ।
ਹਾਲੇਲੂਇਆ। ਪਰ ਪਹਿਲਾਂ ਉਹਨੂੰ ਦੇਖੋ, ਉਹਨੂੰ ਪਰਖੋ ਕਿ ਉਹ ਪ੍ਰਭੂ ਯੀਸ਼ੂ ਮਸੀਹ ਦੇਹ ਧਾਰ ਕੇ ਆਇਆ, ਇਹ ਪ੍ਰਗਟ ਕਰ ਰਹੀ ਉਹ ਸੇਵਕਾਈ ਜਾਂ ਨਹੀਂ, ਉਹ ਸੇਵਕ ਪ੍ਰਗਟ ਕਰ ਰਿਹਾ ਜਾਂ ਨਹੀਂ।
ਹਾਲੇਲੂਇਆ।
ਦੇਹ ਧਾਰ ਕੇ ਆਇਆ ਮਤਲਬ ਪ੍ਰਭੂ ਯੀਸ਼ੂ ਮਸੀਹ ਵਾਲਾ ਜੀਵਨ। ਹਾਲੇਲੂਇਆ।
ਹਾਲੇਲੂਇਆ।
ਮਨੁੱਖੀ ਦੇਹ ਚ ਆ ਕੇ ਕਿਸ ਤਰ੍ਹਾਂ ਦਾ ਪ੍ਰਭੂ ਨੇ ਜੀਵਨ ਬਿਤਾਇਆ, ਮਨੁੱਖੀ ਦੇਹ ਚ ਆ ਕੇ ਪ੍ਰਭੂ ਯੀਸ਼ੂ ਮਸੀਹ ਨੇ ਵਿਰੋਧ ਦੇ ਬਦਲੇ ਵਿਰੋਧ ਨਹੀਂ ਕੀਤਾ।
ਨਹੀਂ ਕੀਤਾ।
ਮਨੁੱਖੀ ਦੇਹ ਚ ਆ ਕੇ ਪ੍ਰਭੂ ਯੀਸ਼ੂ ਮਸੀਹ ਨੇ ਪਾਪੀਆਂ ਨੂੰ ਬਚਾਉਣ ਦੇ ਲਈ ਸਲੀਬ ਦੇ ਉੱਪਰ ਜਾਨ ਦਿੱਤੀ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ।
ਜੀ ਉੱਠਿਆ।
ਹਾਲੇਲੂਇਆ। ਤਾਂ ਅੱਜ ਕੋਈ ਕੱਲਾ ਚਮਤਕਾਰ ਕਰ ਰਿਹਾ, ਕੋਈ ਬਹੁਤ ਵੱਡੇ ਕੰਮ ਕਰਕੇ ਦਿਖਾ ਰਿਹਾ ਔਰ ਉਹ ਸੱਚਮੁੱਚ ਉਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਕਿਉਂਕਿ ਅਗਰ ਉਹਦਾ ਪਹਿਲਾ ਪ੍ਰਚਾਰ, ਉਹਦਾ ਪਹਿਲਾ ਕੰਮ ਇਹ ਨਹੀਂ ਆ ਪ੍ਰਭੂ ਯੀਸ਼ੂ ਮਸੀਹ ਦੇ ਬਿਨਾਂ ਪਾਪਾਂ ਦੀ ਮਾਫੀ।
ਹਾਲੇਲੂਇਆ।
ਤਾਂ ਅੱਜ ਜੋ ਵਿਅਕਤੀ ਵੀ ਯੀਸ਼ੂ ਦੇ ਪਿੱਛੇ ਚੱਲ ਰਿਹਾ, ਅਗਰ ਉਹ ਇਸ ਲਈ ਚੱਲ ਰਿਹਾ ਕਿ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਣ ਨਾਲ ਮੈਨੂੰ ਗੱਡੀ ਮਿਲ ਗਈ, ਮੈਨੂੰ ਕੋਠੀ ਮਿਲ ਗਈ, ਮੈਂ ਅਮੀਰ ਹੋ ਗਿਆ ਜਾਂ ਮੇਰੀ ਆਹ ਬਿਮਾਰੀ ਚਲੀ ਗਈ, ਮੈਂ ਉਸ ਨੂੰ ਪੁੱਛਣਾ ਚਾਹੁੰਦਾ ਉਸ ਦੇ ਅੰਦਰ ਜੀਵਨ ਆਇਆ ਜਾਂ ਨਹੀਂ ਆਇਆ?
ਨਹੀਂ ਆਇਆ।
ਹਾਲੇਲੂਇਆ।
ਹਾਲੇਲੂਇਆ।
ਕੀ ਤੈਨੂੰ ਕੈਂਸਰ ਤੇਰਾ ਗਿਆ ਜਾਂ ਤੇਰੀ ਭੂਤ ਜਿਹੜੀ ਤੈਨੂੰ ਅਟੈਕ ਕਰਦੀ ਸੀ ਉਹ ਛੱਡ ਕੇ ਚਲੀ ਗਈ, ਕੀ ਉਸ ਤੋਂ ਬਾਅਦ ਤੇਰੇ ਅੰਦਰ ਜੀਵਨ ਆਇਆ ਜਾਂ ਨਹੀਂ ਆਇਆ?
ਨਹੀਂ ਆਇਆ।
ਹਾਲੇਲੂਇਆ। ਜੇ ਜੀਵਨ ਆਇਆ ਤਾਂ ਫਿਰ ਯੀਸ਼ੂ ਮਸੀਹ ਦੀ ਤਰ੍ਹਾਂ ਜੀਵਨ ਬਣ ਜਾਏਗਾ।
ਹਾਲੇਲੂਇਆ।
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 ਅਗਰ ਜੀਵਨ ਆਇਆ ਤੇ ਜੀਵਨ ਕਦੋਂ ਆਏਗਾ? ਜਦੋਂ ਇੱਕ ਮਨੁੱਖ ਨੂੰ ਇਸ ਲਈ ਨਹੀਂ ਕਿ ਯੀਸ਼ੂ ਆਹ ਦਿੰਦਾ ਜਾਂ ਉਹ ਦਿੰਦਾ, ਉਹ ਇਹ ਜਾਣ ਲੈਂਦਾ ਕਿ ਉਹ ਦੇਹ ਚ ਆਇਆ ਹੀ ਕਿਉਂ ਆ। ਅਗਰ ਉਹਨੇ ਸ਼ਕਤੀ ਪ੍ਰਗਟ ਕਰਨੀ ਸੀ ਆਪਣੀ, ਉਹ ਤਾਂ ਪਹਿਲਾਂ ਵੀ ਕਰ ਰਿਹਾ, ਉਹ ਤਾਂ ਨਬੀਆਂ ਦੇ ਦੁਆਰਾ ਵੀ ਕਰ ਰਿਹਾ, ਉਹ ਤਾਂ ਨਬੀ ਵੀ ਆ ਕੇ ਦਿਖਾ ਰਹੇ ਯਹੋਵਾ ਵਰਗਾ ਕੋਈ ਹੋਰ ਹੈ ਹੀ ਨਹੀਂ ਆ।
ਕਰ ਰਿਹਾ ਸੀ। ਨਹੀਂ ਆ।
ਬਲਕਿ ਪ੍ਰਭੂ ਯੀਸ਼ੂ ਮਸੀਹ ਦੇਹ ਚ ਇਸ ਲਈ ਆਏ ਕਿਉਂਕਿ ਨਬੀ ਆਏ ਤਾਂ ਉਹਨਾਂ ਨੇ ਬਹੁਤ ਵੱਡੇ ਕੰਮ ਕਰਕੇ ਦਿਖਾਏ, ਪਰਮੇਸ਼ਵਰ ਦੀ ਸ਼ਕਤੀ ਨੂੰ ਤਾਂ ਪ੍ਰਗਟ ਕੀਤਾ, ਪਰ ਉਹ ਕਿਸੇ ਪਾਪੀ ਮਨੁੱਖ ਦੇ ਪਾਪ ਮਾਫ ਕਰ ਨਹੀਂ ਸਕੇ।
ਨਹੀਂ ਸਕੇ।
ਹਾਲੇਲੂਇਆ।
ਹਾਲੇਲੂਇਆ।
ਤਾਂ ਪ੍ਰਭੂ ਯੀਸ਼ੂ ਮਸੀਹ ਨੂੰ ਸਭ ਤੋਂ ਪਹਿਲਾ ਕੰਮ, ਅਗਰ ਤੁਸੀਂ ਚਰਚ ਜਾਂਦੇ ਆ ਤਾਂ ਤੁਸੀਂ ਸਿਰਫ ਇਸੇ ਲਈ ਜਾ ਰਹੇ, ਤੁਹਾਨੂੰ ਪ੍ਰਚਾਰ ਹੀ ਇਹ ਕੀਤਾ ਜਾ ਰਿਹਾ ਯੀਸ਼ੂ ਦੇ ਕੋਲ ਆਓ ਤਾਂ ਆਹ ਹੋ ਜਾਊਗਾ, ਤੁਹਾਡੇ ਆਹ ਕੰਮ ਹੋ ਜਾਣਗੇ, ਆਹ ਹੋ ਜਾਣਗੇ। ਮੈਂ ਉਹਨਾਂ ਲੋਕਾਂ ਦੇ ਅੱਗੇ ਹੰਬਲੀ ਔਰ ਰਿਕੁਐਸਟ ਕਰਦਾ ਕਿ ਪਹਿਲਾਂ ਉਹ ਆਪਣੇ ਆਪ ਨੂੰ ਜਾਂਚੋ ਕਿ ਤੁਸੀਂ ਆਪਣੇ ਪਾਪਾਂ ਤੋਂ ਤੌਬਾ ਕੀਤੀ, ਤੁਸੀਂ ਇਹ ਵਿਸ਼ਵਾਸ ਤੁਹਾਡੇ ਅੰਦਰ ਆਇਆ ਯੀਸ਼ੂ ਮਸੀਹ ਹੀ ਪਾਪਾਂ ਦੀ ਮਾਫੀ ਆ।
ਹਾਲੇਲੂਇਆ।
ਕਿ ਅਗਰ ਤੁਸੀਂ ਇਹ ਤੌਬਾ ਕਰਕੇ ਯੀਸ਼ੂ ਮਸੀਹ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ ਤਾਂ ਸੱਚਮੁੱਚ ਉਹ ਆ ਪਵਿੱਤਰ ਆਤਮਾ। ਹਾਲੇਲੂਇਆ।
ਹਾਲੇਲੂਇਆ। ਸੋ ਸੱਚਮੁੱਚ ਜੋ ਬ੍ਰਦਰ ਜੀ ਨੇ ਦੱਸਿਆ ਕਿ ਸੱਚਮੁੱਚ ਅੱਜ ਲੋਕ ਪਾਪ ਦੀ ਗੱਲ ਨਹੀਂ ਕਰ ਰਹੇ, ਲੋਕ ਛੁਟਕਾਰੇ ਦੀ ਗੱਲ ਨਹੀਂ ਕਰ ਰਹੇ, ਬਲਕਿ ਬਿਮਾਰੀ ਦਾ ਚੰਗਾ ਹੋ ਜਾਣਾ ਹੀ ਉਹਨਾਂ ਨੂੰ ਛੁਟਕਾਰੇ ਦਾ ਮਤਲਬ ਲੱਗਦਾ।
ਹਾਲੇਲੂਇਆ।
ਉਹਨਾਂ ਨੂੰ ਇਹ ਮਤਲਬ ਲੱਗਦਾ ਕਿ ਜੇ ਛੁਟਕਾਰੇ ਦਾ ਮਤਲਬ ਆ ਬਿਮਾਰ ਬਿਮਾਰੀ ਤੋਂ ਚੰਗਾ ਚੰਗਾ ਹੋ ਜਾਣਾ, ਲੇਕਿਨ ਇਹ ਮਤਲਬ ਬਿਲਕੁਲ ਵੀ ਅਕੋਰਡਿੰਗ ਟੂ ਬਾਈਬਲ ਨਹੀਂ ਆ। ਸੋ ਤੁਸੀਂ ਇੱਕ ਮੱਤੀ ਦਾ ਸੱਤ ਅਧਿਆਏ ਉਹਦੀ ਪੰਦਰਾਂ ਆਇਤ ਵੀ ਪੜੋਗੇ, ਇੱਥੇ ਲਿਖਿਆ ਪੇੜ ਤੇ ਫਲ, ਪੇੜ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ। ਤੇ ਜਿੱਥੇ ਸਪੈਸ਼ਲੀ ਥੱਲੇ ਲਿਖਿਆ ਝੂਠੇ ਭਵਿੱਖਵਕਤਾਵਾਂ ਤੋਂ ਸਾਵਧਾਨ ਰਹੋ ਜੋ ਭੇਡਾਂ ਦੇ ਰੂਪ 'ਚ ਭੇੜੀਏ ਆ ਤੇ ਅੰਤ ਦੇ ਵਿੱਚ ਉਹ ਫਾੜ ਖਾਂਦੇ ਆ। ਸੋ ਇਹ ਅਸੀਂ ਕਿੱਦਾਂ ਪਛਾਣ ਸਕਦੇ ਹਾਂ ਉਹਨਾਂ ਦੇ ਫਲਾਂ ਤੋਂ? ਜਿੱਦਾਂ ਤੁਹਾਨੂੰ ਸਾਡੇ ਬ੍ਰਦਰ ਜੀ ਨੇ ਦੱਸਿਆ, ਪ੍ਰਭੂ ਦੇ ਦਾਸ ਨੇ, ਕਿ ਸੱਚਮੁੱਚ ਹਰ ਕੋਈ ਪ੍ਰਭੂ ਪ੍ਰਭੂ ਕਹਿਣ ਵਾਲਾ, ਬਾਈਬਲ ਫੜਨ ਵਾਲਾ, ਹਰ ਕੋਈ ਯਿਸ਼ੂ ਮਸੀਹ ਦਾ ਨਾਮ ਲੈਣ ਵਾਲਾ ਉਹ ਪ੍ਰਭੂ ਦੇ ਵੱਲੋਂ ਨਹੀਂ ਆ। ਲਿਖਿਆ ਬਹੁਤ ਸਾਰੇ ਚੋਰੀ ਛਿਪੇ ਆਵੜੇ ਆ, ਬਹੁਤ ਸਾਰੇ ਫਾੜ ਖਾਣ ਲਈ ਆਉਂਦੇ ਆ। ਕਹਿੰਦਾ ਚੋਰ ਦਾ ਕੰਮ ਆ ਚੋਰੀ ਕਰਨਾ ਹੈ ਤੇ ਧੋਖੇਬਾਜ਼ ਦਾ ਕੰਮ ਆ ਧੋਖਾ ਦੇਣਾ। ਸੋ ਲਿਖਿਆ ਬਥੇਰੇ ਆ ਜਿਹੜੇ ਆਪਣੇ ਲੋਭ ਦੇ ਪੇਟ ਦੀ, ਆਪਣੇ ਪੇਟ ਦੀ ਸੇਵਾ ਦੇ ਲਈ, ਆਪਣੇ ਪੇਟ ਦੇ ਲਈ ਕੀ ਆ, ਸੇਵਕ ਬਣ ਬੈਠੇ ਆ। ਤੇ ਇਸ ਲਈ ਮਸੀਹ ਲੋਕੋ, ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਤੇ ਸਾਵਧਾਨ ਰਹੋ। ਸਿਰਫ ਇਕਲੌਤਾ ਹੀ ਪਰਮੇਸ਼ਰ ਦਾ ਵਚਨ ਆ ਜੋ ਕਦੇ ਨਹੀਂ ਬਦਲੇਗਾ। ਅਸੀਂ ਵੀ ਇਹ ਪ੍ਰਭੂ ਦੇ ਦਾਸ ਨੇ, ਮੈਂ ਵੀ ਚਲੋ ਪ੍ਰਭੂ ਇੱਕ ਵਿਸ਼ਵਾਸੀ ਆ, ਪ੍ਰਭੂ ਦੀ ਸੇਵਾ ਕਰਦਾ। ਅਸੀਂ ਬਦਲ ਜਾ ਸਕਦੇ ਹਾਂ, ਲੇਕਿਨ ਪਰਮੇਸ਼ਰ ਕਦੇ ਨਹੀਂ ਬਦਲੇਗਾ। ਇਸ ਲਈ ਲਿਖਿਆ ਮਨੁੱਖਾਂ ਤੇ ਭਰੋਸਾ ਨਾ ਰੱਖੋ, ਪ੍ਰਭੂ ਤੇ ਭਰੋਸਾ ਰੱਖੋ ਜੋ ਕਦੀ ਵੀ ਤੁਸੀਂ ਸ਼ਰਮਿੰਦਾ ਨਾ ਹੋਵੋਗੇ।
ਹਾਲੇਲੂਇਆ। ਹੂੰ।
ਤੋ ਇਸ ਲਈ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਦੂਸਰਿਆਂ ਤੱਕ ਅਸੀਂ ਸਹੀ ਸਿੱਖਿਆ ਦੇ ਸਕੀਏ। ਅਸੀਂ ਲਾਲਚ ਵਾਲੀਆਂ ਵੀਡੀਓ ਤੋਂ ਬਹੁਤ ਸ਼ੇਅਰ ਕਰਦੇ ਹਾਂ, ਤੁਹਾਨੂੰ ਇਹ ਮਿਲਣ ਵਾਲਾ, ਤੁਹਾਨੂੰ ਉਹ ਮਿਲਣ ਵਾਲਾ। ਅਸੀਂ ਦੂਸਰਿਆਂ ਤੱਕ ਇਹ ਲਾਲਚ ਵਾਲੀਆਂ ਵੀਡੀਓਜ਼ ਪਹੁੰਚਾਉਂਦੇ ਹਾਂ। ਤੇ ਮੈਂ ਚਾਹੁੰਦਾ ਕਿ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋ, ਅਗਰ ਤੁਹਾਨੂੰ ਵਚਨ ਦੇ ਅਨੁਸਾਰ ਠੀਕ ਲੱਗੇ ਤਾਂ। ਅਗਰ ਤੁਹਾਨੂੰ ਲੱਗਦਾ ਗਲਤ, ਸੋ ਫਿਰ ਤੁਹਾਡੀ ਇੱਛਾ ਆ, ਲੇਕਿਨ ਇਹ ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ ਤਾਂ ਕਿ ਅਸੀਂ ਲੋਕਾਂ ਤੱਕ ਸੱਚ ਪਹੁੰਚਾ ਸਕੀਏ। ਤੇ ਅਗਰ ਤੁਹਾਡੇ ਵਿੱਚੋਂ ਵੀ ਕੋਈ ਵੀ ਸਾਡੇ ਇਸ ਚੈਨਲ ਦੇ ਜ਼ਰੀਏ ਦੁਨੀਆ ਤੱਕ ਸੱਚ ਲੈ ਕੇ ਆਉਣਾ ਚਾਹੁੰਦਾ ਆ, ਆਪਣਾ ਕੋਈ ਸੰਦੇਸ਼ ਦੇਣਾ ਚਾਹੁੰਦਾ ਸਿਰਫ ਬਾਈਬਲ ਦੇ ਅਨੁਸਾਰ, ਤੇ ਤੁਸੀਂ ਇਸ ਚੈਨਲ ਦੇ ਉੱਤੇ ਤੁਹਾਡਾ welcome ਆ। Sache Masih Bane ਪੇਜ ਦੇ ਉੱਤੇ, ਚੈਨਲ ਦੇ ਉੱਤੇ, ਤੇ ਜ਼ਰੂਰ ਤੁਸੀਂ ਸ਼ੇਅਰ ਕਰੋ। ਸਭ ਨੂੰ ਜੈ ਮਸੀਹ। ਤੇ ਅਸੀਂ ਧੰਨਵਾਦ ਕਰਦੇ ਹਾਂ ਪਾਸਟਰ ਜੀ ਦਾ ਜੋ ਸਾਡੇ ਵਿੱਚ ਆਏ ਤੇ ਇਹਨਾਂ ਨੇ ਪਰਮੇਸ਼ਰ ਦੇ ਸਹੀ ਕਲਾਮ ਨੂੰ ਲੋਕਾਂ ਤੱਕ ਪਹੁੰਚਾਇਆ। ਸਾਰਿਆਂ ਨੂੰ ਜੈ ਮਸੀਹ ਦੀ। Thank you so much.
ਜੈ ਮਸੀਹ।